सरकार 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 कर दिया हेरा तो फेरी, फेरी बंद करो बंद करो बंद करो, करो। सरकारा कर दिया हेरा सरकार चार सौ हरजोत बैंस आए है सर की नाम है ਸਰ ਕੀ ਨਾਮ ਹੈ ਤੇ ਕਿਸੇ ਨੂੰ ਲੈ ਕੇ ਆਏ ਜੋ ਰਾਤ ਨੂੰ ਪ੍ਰੋਟੈਸਟ ਕੀਤਾ ਜਾ ਰਿਹਾ ਕਾਲਜ ਵਿੱਚ ਮੈਂ ਜੀ ਡਾਕਟਰ ਹੁਕਮਚੰਦ ਪ੍ਰਧਾਨ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਅਸੋਸੀਏਟ ਪੰਜਾਬ ਮਾਲਵਾ ਜੋਂ ਤੋਂ ਤੇ ਇਹ ਰਾਤ ਨੂੰ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਜੀ ਸਾਨੂੰ ਸਰਕਾਰਾਂ ਨੇ ਮਜਬੂਰ ਕਰਤਾ ਜੀ ਅਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਹ ਦੇਖ ਲਓ ਏਡੇ ਲੇਡੀਜ਼ ਜਿਹੜੇ ਜਿਨ੍ਹਾਂ ਦੇ ਘਰ ਕੋਈ ਹੈ ਨਹੀਂ ਇੱਕ ਬੱਚੇ ਨੂੰ ਛੱਡ ਕੇ ਆਏ ਹੋਏ ਆ ਸਾਨੂੰ ਮਜਬੂਰਨ ਆਣਾ ਪੈ ਰਿਹਾ ਤੁਸੀਂ ਦੇਖਿਆ ਜੀ ਪਿਛਲੇ ਲੰਬੇ ਸਮੇਂ ਤੋਂ 2020-22 ਦੇ ਵਿੱਚ ਕਾਂਗਰਸ ਸਰਕਾਰ ਨੇ ਇੱਕ ਭਰਤੀ ਸ਼ੁਰੂ ਕੀਤੀ ਸੀ ਜੀ ਠੀਕ ਹੈ ਜੀ 1158 ਦੀ ਭਰਤੀ ਸ਼ੁਰੂ ਕੀਤੀ ਸੀਗੀ ਜ ਜਿਹਦੇ ਵਿੱਚ ਉਹ ਜਿਹੜਾ ਸਿੰਗਲ ਬੈਂਚ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਬੁਰੀ ਤਰ੍ਹਾਂ ਹਾਰੇ ਸੀਗੇ 88 90 ਪੇਜਾਂ ਦੀ ਜਿਹੜੀ ਜੱਜਮੈਂਟ ਆਈ ਸੀ ਬੁਰੀ ਤਰ੍ਹਾਂ ਉਹਨਾਂ ਨੂੰ ਕੈਸ਼ ਕੀਤਾ ਗਿਆ ਸੀ ਸੈਕੰਡ ਬੈਂਚ ਨੇ ਜਿਹੜਾ ਡਿਸੀਜਨ ਉਹਨਾਂ ਦੇ ਫੇਵਰ ਦੇ ਵਿੱਚ ਦਿੱਤਾ ਚਲੋ ਦਿੱਤਾ ਠੀਕ ਹੈ ਉਸ ਤੋਂ ਬਾਅਦ ਇਹ ਵਿਚਾਰ ਅਧੀਨ ਆ ਜੀ ਸੁਪਰੀਮ ਕੋਰਟ ਦੇ ਹਜੇ ਤੇ ਉਤੋਂ ਪੰਜਾਬ ਦੇ ਵਿੱਚ ਕੋਡ ਆਫ ਕੰਡਕਟ ਲੱਗਿਆ ਪੰਚਾਇਤੀ ਚੋਣਾਂ ਹੋ ਰਹੀਆਂ ਜੀ ਤੇ ਇਸ ਦੌਰਾਨ ਮੈਂ ਕਹਿੰਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਪੰਜਾਬ ਦੇ ਨਹੀਂ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਹੈ ਕਿ ਇਸੇ ਸਰਕਾਰੀ ਪੋਸਟ ਦੇ ਉੱਤੇ ਬੰਦਿਆਂ ਨੂੰ ਜੁਆਇਨ ਕਰਾਇਆ ਜਾ ਰਿਹਾ ਹੈ ਸ਼ਨੀਵਾਰ ਐਤਵਾਰ ਨੂੰ ਵੀ ਰਾਤ ਨੂੰ ਆ ਤੁਸੀਂ ਦੇਖ ਰਹੇ ਹੋ 10:30 11 ਵਜੇ ਦਾ ਟਾਈਮ ਹੈ ਤੇ 10:30 11 ਵਜੇ ਆ ਦੇਖ ਲਓ ਇੱਥੇ ਤੁਸੀਂ ਕਾਲਜ ਦਾ ਚੱਕਰ ਮਾਰ ਕੇ ਦੇਖ ਲਓ ਜਾਂ ਪੰਜਾਬ ਦੇ ਸਾਰੇ ਕਾਲਜਾਂ ਦਾ ਤੁਸੀਂ ਦੇਖ ਲਓ ਇਹੀ ਹਾਲ ਹੈ ਕਿ ਉੱਥੇ 10:30 ਵਜੇ 11 ਵਜੇ ਜੁਆਇਨਿੰਗ ਲਈ ਬੰਦਿਆਂ ਨੂੰ ਬੁਲਾਇਆ ਗਿਆ ਦੂਰੋਂ ਨੇੜਿਓਂ ਬੰਦੇ ਆ ਕੇ ਇੱਥੇ ਖੜੇ ਆ ਜੀ ਤੇ ਜਿਸ ਕਰਕੇ ਗੈਸਟ ਫੈਕਲਟੀ ਸਾਹਿਬ ਪ੍ਰੋਫੈਸਰ ਐਸੋਸੀਏਸ਼ਨ ਸਾਰੀਆਂ ਸੰਯੁਕਤ ਜਿਹੜੀਆਂ ਜੱਥੇਬੰਦੀਆਂ ਅਧਿਆਪਕ ਜੱਥੇਬੰਦੀਆਂ ਸਰਕਾਰੀ ਕਾਲਜ ਕਿ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਗੁਹਾਰ ਲਾਣੇ ਆ ਕਿ ਜਦੋਂ ਸਰਕਾਰ ਨਹੀਂ ਬਣੀ ਸੀ ਆਮ ਆਦਮੀ ਸਰਕਾਰ ਜਿਹੜੀ ਆਮ ਆਦਮੀ ਦੀ ਸਰਕਾਰ ਕਹਿੰਦੇ ਸੀਗੇ ਤਾਂ ਉਹ ਸਰਕਾਰ ਜਾਂ ਉਸ ਸਮੇਂ ਜਦੋਂ ਅਰਵਿੰਦ ਕੇਜਰੀਵਾਲ ਜੀ ਭਗਵੰਤ ਮਾਨ ਜੀ ਆਪ ਮੁਹਾਲੀ ਸਾਡੇ ਧਰਨੇ ਜਦੋਂ ਕਾਂਗਰਸ ਗਵਰਨਮੈਂਟ ਦੇ ਤੇ ਇਹਨਾਂ ਭਰਤੀਆਂ ਦੇ ਖਿਲਾਫ ਸਾਡੇ ਧਰਨਿਆਂ ਦੇ ਵਿੱਚ ਬੈਠੇ ਸੀਗੇ ਟੈਂਕੀਆਂ ਤੇ ਚੜੇ ਤੇ ਉਹਨਾਂ ਨੂੰ ਥੱਲੇ ਉਤਾਰਿਆ ਸੀ ਤੇ ਕਿਹਾ ਸੀ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਜਿਹੜਾ ਇਹਨਾਂ ਨੂੰ ਸਰਕਾਰ ਆਉਣ ਦੇ ਵਿੱਚ ਤਾਂ ਇਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਪੱਕਾ ਕੀਤਾ ਜਾਊਗਾ ਇਹਨਾਂ ਦੀ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਊਗਾ ਤਾਂ ਆ ਸੁਰੱਖਿਅਤ ਕੀਤਾ ਜਾਊਗਾ ਜੀ ਇਹ ਸਾਨੂੰ ਉਮੀਦ ਨਹੀਂ ਸੀ ਸਰਕਾਰ ਤੋਂ ਅਸੀਂ ਸਰਕਾਰ ਨੂੰ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਕਿ ਕੋਡ ਆਫ ਕੰਡਕਟ ਲੱਗਿਆ ਹੋਇਆ ਉਹਦੀਆਂ ਧੱਜੀਆਂ ਨਾ ਉਡਾਈਆਂ ਜਾਣ ਤੇ ਦੂਜੇ ਪਾਸੇ ਰਾਤ ਨੂੰ ਇਹ ਜਿਹੜਾ ਜੇ ਕੋਰਟ ਦੇ ਵਿੱਚ ਵੀ ਕੋਈ ਸੀਗਾ ਜਾਂ ਜਿੱਤੇ ਹੋਏ ਸੀ ਜਾਂ ਜੋ ਵੀ ਸੀ ਇਹ ਜਿਹੜੇ ਜੁਆਇਨਿੰਗ ਲੈਟਰ ਜਾਂ ਜੁਆਇਨ ਜਿਹੜੇ ਕਰਾਣੇ ਸੀ ਇਹਨਾਂ ਨੂੰ ਸੋਮਵਾਰ ਨੂੰ ਸਵੇਰੇ ਕਰਾ ਸਕਦੇ ਜਿਹੜਾ ਆਫਿਸ ਟਾਈਮ ਹੈ 9 ਤੋਂ ਲੈ ਕੇ 2 ਵਜੇ ਤੱਕ 3 ਵਜੇ ਤੱਕ 5 ਵਜੇ ਤੱਕ ਹੁੰਦਾ ਪਰ ਰਾਤ ਦੇ 10 11 ਵਜੇ ਕੋਈ ਆਫਿਸ ਟਾਈਮ ਨਹੀਂ ਹੁੰਦਾ ਜੀ ਸੋ ਸਾਰੀ ਦੁਨੀਆ ਜਿਹੜੇ ਵੀ ਲੀਵਿੰਗ ਇੰਡੀਆ ਜਾਂ ਦੂਜੇ ਨਿਊਜ਼ ਜਿਹੜੇ ਦੇਖ ਰਿਹਾ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਨੂੰ ਸ਼ੇਅਰ ਕੀਤਾ ਜਾਵੇ ਇਹ ਜਿਹੜਾ ਵੱਧ ਤੋਂ ਵੱਧ ਇਹ ਜਿਹੜੀ ਖਬਰ ਨੂੰ ਪਹੁੰਚਾਇਆ ਜਾਵੇ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਕਾਲਾ ਕਾਲਾ ਦਿਨ ਹੈ ਕਾਲਾ ਦਿਨ ਹੈ ਜੀ ਕਾਲਾ ਦਿਨ ਹੈ ਕਿਉਂ ਮੰਨਦੇ ਹੋ ਕਿ ਰਾਤ ਨੂੰ ਹੀ ਜੁਆਇਨਿੰਗ ਟ੍ਰੇਨ ਨਹੀਂ ਚੱਲਦੀ ਚੋਰ ਮੋਰੀਆਂ ਜੀ ਇਸ ਸਭ ਨੂੰ ਪਤਾ ਚੋਰ ਮੋਰੀਆਂ ਜੀ ਇਹ ਪਹਿਲਾਂ ਵੀ ਇਸ ਤਰ੍ਹਾਂ ਹੀ ਹੋਇਆ ਸੀ ਜਦੋਂ ਇਹ ਸ਼ੁਰੂਆਤੀ ਇਹਨਾਂ ਦੀ ਚੋਰ ਮੋਰੀਆਂ ਤੋਂ ਹੋਈ ਹੈ ਜੀ ਇਹ 2020-21 ਦੇ ਵਿੱਚ ਉਦੋਂ ਜੁਆਇਨਿੰਗ ਕਰਾਇਆ ਗਿਆ ਜਦੋਂ ਇਹ ਲੈਟਰ ਦਿੱਤੇ ਗਏ ਤੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ 11-12 ਵਜੇ ਰਾਤ ਨੂੰ ਕ੍ਰਿਸ਼ਨ ਕੁਮਾਰ ਜੀ ਜਿਹੜੇ ਉਸ ਸਮੇਂ ਦੇ ਸਿੱਖਿਆ ਸੈਕਟਰੀ ਸੀ ਤੇ ਉਸ ਸਮੇਂ ਦੇ ਜਿਹੜੇ ਸਿੱਖਿਆ ਮੰਤਰੀ ਪ੍ਰਗਟ ਸਿੰਘ ਜੀ ਅਸੀਂ ਉਹਨਾਂ ਨੂੰ ਮਿਲੇ ਸੀ ਉਹਨਾਂ ਨੂੰ ਦੱਸਿਆ ਸੀ ਤੇ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਸੀ ਉਦੋਂ ਵੀ ਜੀ ਕਿ ਉਹ ਮੋਹਾਲੀ ਕਾਲਜ ਦੇ ਵਿੱਚ ਰਾਤ ਨੂੰ 11 ਵਜੇ ਅਪਾਇੰਟਮੈਂਟ ਲੈਟਰ ਬੰਡੇ ਕੇ ਸੀ ਸਟੇਸ਼ਨ ਅਲਾਟ ਕੀ ਦੁਬਾਰਾ ਉਹੀ ਘਟਨਾ ਨੂੰ ਰਿਪੀਟ ਕੀਤਾ ਜਾ ਰਿਹਾ ਸੀ ਉਸ ਸਮੇਂ ਕਾਂਗਰਸ ਗਵਰਨਮੈਂਟ ਸੀ ਤੇ ਉਦੋਂ ਇਹ ਜਿਹੜੇ ਰੋਂਦੇ ਸੀਗੇ ਤੇ ਹੁਣ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਤਾਂ ਹੁਣ ਫਿਰ ਇਹ ਵੀ ਉਹੀ ਇਤਿਹਾਸ ਨੂੰ ਰਿਪੀਟ ਕਰਨ ਲੱਗੇ ਹੋਏ